ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਰੂਪਨਗਰ ਨੂੰ ਮੋਦੀ ਸਰਕਾਰ ਵੱਲੋਂ ਇਤਿਹਾਸਕ ਤੋਹਫਾ, ਅੱਠ ਅੱਠ ਸੌ ਮੈਗਾਵਾਟ ਦੀਆਂ ਦੋ ਨਵੀਂ ਊਰਜਾ ਯੂਨਿਟ ਦੀ ਮਨਜ਼ੂਰੀ। ਸਾਬਕਾ ਐਮਐਲਏ ਮਨਜੀਤ ਸਿੰਘ ਮੰਨਾ, ਉਸਦੇ ਭਰਾ ਤੇ ਹੋਰਨਾਂ ਤੇ ਗ੍ਰਿਫਤਾਰੀ ਵਾਰੰਟ ਜਾਰੀ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੀ ਹੀ ਅਕਾਲੀ ਪਾਰਟੀ ਦੇ ਵਰਕਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰਨ ਦਾ ਮਾਮਲਾ। ਲੁਧਿਆਣਾ 'ਚ ਫਿਰ ਤੋਂ ਵਧਿਆ ਕਾਂਗਰਸ ਦਾ ਪੋਸਟਰ ਵਿਵਾਦ, ਭਾਜਪਾ ਨੇ ਚੁੱਕੇ ਸਵਾਲ, ਕਿਹਾ ਕਾਂਗਰਸ ਵਿੱਚ ਹੈ ਕਲੇਸ਼। ਚ ਦੁਸ਼ਮਣੀ 'ਚ ਬਦਲੀ ਦੋਸਤੀ, ਦੋ ਵੱਖ-ਵੱਖ ਥਾਵਾਂ ਤੇ ਜਨਤਕ ਤੌਰ ਤੇ ਕੁੱਟਮਾਰ ਦਾ ਵੀਡੀਓ ਵਾਇਰਲ। ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੂਪਨਗਰ ਨੂੰ ਇੱਕ ਇਤਿਹਾਸਕ ਤੋਹਫਾ ਦਿੱਤਾ ਗਿਆ। ਦਰਅਸਲ ਪ੍ਰਧਾਨ ਮੰਤਰੀ ਵੱਲੋਂ ਅੱਠ ਅੱਠ ਸੌ ਮੈਗਾਵਾਟ ਦੀਆਂ ਦੋ ਨਵੀਆਂ ਊਰਜਾ ਯੂਨਿਟਾਂ ਦੀ ਮਨਜ਼ੂਰੀ ਦਿੱਤੀ ਗਈ ਹੈ। ਮੋਦੀ ਸਰਕਾਰ ਵੱਲੋਂ ਰੂਪਨਗਰ ਥਰਮਲ ਪਲਾਂਟ ਨੂੰ ਲੈ ਕੇ ਲਿਆ ਇਹ ਇਤਿਹਾਸਕ ਫੈਸਲਾ ਸਿਰਫ ਪੰਜਾਬ ਹੀ ਨਹੀਂ ਸਗੋਂ ਪੂਰੇ ਉੱਤਰ ਭਾਰਤ ਦੀਆਂ ਊਰਜਾਵਾਂ ਨੂੰ ਜ਼ਰੂਰੀ ਮੰਨਿਆ ਜਾ ਰਿਹਾ ਹੈ।
ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਨੇ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਊਰਜਾ ਮੰਤਰੀ ਮਨੋਹਰ ਲਾਲ ਖੱਟਰ ਦਾ ਦਿਲੋਂ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਹੈ ਕਿ ਮੋਦੀ ਸਰਕਾਰ ਵੱਲੋਂ ਰੂਪਨਗਰ ਥਰਮਲ ਪਲਾਂਟ ਨੂੰ ਲੈ ਕੇ ਲਿਆ ਗਿਆ ਇਹ ਇਤਿਹਾਸਿਕ ਫੈਸਲਾ ਸਿਰਫ ਪੰਜਾਬ ਹੀ ਨਹੀਂ, ਸਗੋਂ ਪੂਰੀ ਉੱਤਰੀ ਭਾਰਤ ਦੀਆਂ ਊਰਜਾ ਜ਼ਰੂਰਤਾਂ ਨੂੰ ਪੂਰਾ ਕਰਨ ਵਿੱਚ ਮਦਦਗਾਰ ਸਾਬਤ ਹੋਵੇਗਾ। ਲਾਲਪੁਰਾ ਨੇ ਦੱਸਿਆ ਹੈ ਕਿ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਵੱਲੋਂ ਰੂਪਨਗਰ ਥਰਮਲ ਪਲਾਂਟ ਵਿੱਚ ਅੱਠ ਸੌ ਅੱਠ ਸੌ ਮੈਗਾਵਾਟ ਦੀਆਂ ਦੋ ਨਵੀਆਂ ਊਰਜਾ ਯੂਨਿਟਾਂ ਲਗਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਇਹ ਕੁੱਲ ਇੱਕ ਹਜ਼ਾਰ ਛੇ ਸੌ ਮੈਗਾਵਾਟ ਦੀ ਨਵੀਂ ਉਤਪਾਦਨ ਸਮਰੱਥਾ ਹੋਏਗੀ। ਸੋ ਨਾਲ ਹੀ ਪੰਜਾਬ ਲਈ ਕੁੱਲ ਦੋ ਹਜ਼ਾਰ ਚਾਰ ਸੌ ਮੈਗਾਵਾਟ ਦੀ ਵਾਧੂ ਬਿਜਲੀ ਉਤਪਾਦਨ ਪ੍ਰੋਜੈਕਟਾਂ ਨੂੰ ਵੀ ਹਰੀ ਝੰਡੀ ਮਿਲ ਗਈ ਹੈ। ਇਸ ਪ੍ਰੋਜੈਕਟ ਰਾਹੀਂ ਲੱਖਾਂ ਲੋਕਾਂ ਨੂੰ ਸਸਤੀ ਅਤੇ ਲਗਾਤਾਰ ਬਿਜਲੀ ਉਪਲਬਧ ਹੋਏਗੀ, ਜਿਸ ਨਾਲ ਪੰਜਾਬ ਦੀ ਊਰਜਾ ਖੁਦ ਮੁਖਤਿਆਰੀ ਨੂੰ ਮਜ਼ਬੂਤੀ ਮਿਲੇਗੀ ਅਤੇ ਉਦਯੋਗਿਕ ਵਿਕਾਸ ਨੂੰ ਨਵੀਂ ਦਿਸ਼ਾ ਮਿਲੇਗੀ। ਉਹਨਾਂ ਇਹ ਵੀ ਦੱਸਿਆ ਕਿ ਹੁਣ ਕੋਇਲਾ ਸਪਲਾਈ ਦੀ ਹੱਦ ਜਿਹੜੀ ਹੈ ਇੱਕ ਹਜ਼ਾਰ ਕਿਲੋਮੀਟਰ ਤੋਂ ਵਧਾ ਕੇ ਪੰਦਰਾਂ ਸੌ ਕਿਲੋਮੀਟਰ ਤੋਂ ਵੀ ਉੱਪਰ ਕਰ ਦਿੱਤੀ ਗਈ ਹੈ, ਜਿਸ ਨਾਲ ਕੋਇਲੇ ਦੀ ਸਪਲਾਈ ਵਿੱਚ ਕੋਈ ਰੁਕਾਵਟ ਨਹੀਂ ਆਏਗੀ। ਅਜੇਵੀਰ ਸਿੰਘ ਲਾਲਪੁਰਾ ਨੇ ਕਿਹਾ ਹੈ ਕਿ ਇਹ ਫੈਸਲਾ ਪ੍ਰਧਾਨ ਮੰਤਰੀ ਮੋਦੀ ਦੀ ਦੂਰ ਅੰਦੇਸ਼ੀ ਅਤੇ ਊਰਜਾ ਮੰਤਰੀ ਮਨੋਹਰ ਲਾਲ ਖੱਟਰ ਦੀ ਵਚਨਬੱਧਤਾ ਦਾ ਨਤੀਜਾ ਹੈ। ਇਸ ਇਤਿਹਾਸਕ ਪਹਿਲ ਦਾ ਜਿਹੜਾ ਹੈ ਰੂਪਨਗਰ ਆਉਣ ਦੇ ਵਾਲੇ ਸਾਰੇ ਹੀ ਉੱਤਰੀ ਭਾਰਤ ਦੀ ਊਰਜਾ ਸ਼ਕਤੀ ਦਾ ਮੁੱਖ ਸਰੋਤ ਕੇਂਦਰ ਬਣ ਜਾਏਗਾ। ਸੋ ਇਹ ਸਿਰਫ ਇੱਕ ਥਰਮਲ ਪਲਾਂਟ ਦਾ ਵਿਸਥਾਰ ਨਹੀਂ, ਸਗੋਂ ਰੂਪਨਗਰ ਦੇ ਵਿਕਾਸ ਦੀ ਨਵੀਂ ਕਹਾਣੀ ਸ਼ੁਰੂਆਤ ਹੈ। ਸੋ ਉਹਨਾਂ ਅੱਗੇ ਇਹ ਵੀ ਕਿਹਾ ਕਿ ਪ੍ਰੋਜੈਕਟ ਨਾ ਸਿਰਫ ਬਿਜਲੀ ਦੀ ਸਮੱਸਿਆ ਦੂਰ ਕਰੇਗਾ, ਸਗੋਂ ਇਸ ਰਾਹੀਂ ਪੰਜਾਬ ਦੀ ਅਰਥ ਵਿਵਸਥਾ ਨੂੰ ਵੀ ਗਤੀ ਮਿਲੇਗੀ।
ਲੁਧਿਆਣਾ ਦੇ ਹਲਕਾ ਪੱਛਮੀ ਜਿਮਨੀ ਚੋਣਾਂ ਦਾ ਸਿਆਸੀ ਪਾਰਾ ਸਿਖਰਾਂ ਤੇ ਹੈ, ਪਰ ਬਾਵਜੂਦ ਇਸ ਦੇ ਕਾਂਗਰਸ ਦੇ ਪੋਸਟਰ ਵਿਵਾਦ ਮੁੱਕਣ ਦਾ ਨਾਮ ਨਹੀਂ ਲੈ ਰਹੇ। ਹੁਣ ਭਾਜਪਾ ਦੇ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਲੀਵਾਲ ਨੇ ਇੱਕ ਟਵੀਟ ਦੇ ਜ਼ਰੀਏ ਇਹਨਾਂ ਪੋਸਟਰਾਂ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਪ੍ਰਧਾਨ ਸਾਹਿਬ ਚੁੱਪ ਕਿਉਂ ਨੇ? ਉਹਨਾਂ ਕਿਹਾ ਕਿ ਜਾਂ ਤਾਂ ਇਸ ਦੇ ਮਾਇਨੇ ਕੱਢੋ ਜਾਂ ਫਿਰ ਸੁਨੀਲ ਜਾਖੜ ਦੇ ਦਿੱਤੇ ਇਸ਼ਾਰੇ ਦਾ ਅਸਰ ਵੀ ਤਾਂ ਵੀ ਹੋਏਗਾ।
ਉਧਰ ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਨੇ ਇੱਕ ਜੁਟਤਾ ਦਾ ਸੁਨੇਹਾ ਦਿੱਤਾ ਸੀ, ਪਰ ਪੋਸਟਾਂ ਦੇ ਵਿੱਚ ਵੱਖ-ਵੱਖ ਨਜ਼ਰ ਆਉਣ ਤੋਂ ਬਾਅਦ ਹੁਣ ਵਿਰੋਧੀ ਪਾਰਟੀਆਂ ਵੀ ਇਹਨਾਂ ਪੋਸਟਾਂ ਨੂੰ ਲੈ ਕੇ ਸਵਾਦ ਲੈ ਰਹੀਆਂ ਨੇ। ਉਧਰ ਪ੍ਰਿਤਪਾਲ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਜੋ ਪੋਸਟਰ ਲਗਾਏ ਗਏ ਨੇ, ਉਸ ਵਿੱਚ ਸਾਫ਼ ਨਾਰਾਜ਼ਗੀ ਨਜ਼ਰ ਆ ਰਹੀ ਹੈ।
ਦੇਖੋ, ਗੱਲ ਇਹ ਆ ਕਿ ਥੋੜ੍ਹੇ ਕੁ ਦਿਨ ਪਹਿਲਾਂ ਕਹਿੰਦੇ ਸੀ ਸਾਡੀ ਯੂਨਿਟੀ ਹੋ ਗਈ। ਚਲੋ ਅਸੀਂ ਮੰਨ ਵੀ ਲਿਆ ਕਿ ਇਹਨਾਂ ਦੀ ਯੂਨਿਟੀ ਹੋ ਗਈ ਹੋਣੀ ਆ, ਅਸੀਂ ਸਵਾਲ ਚੱਕਣੇ ਬੰਦ ਕਰਤੇ। ਪਰ ਜਿਹੜੀਆਂ ਹੁਣ ਪੋਸਟਰਬਾਜ਼ੀ, ਜਿਹੜੇ ਨਵੇਂ ਪੋਸਟਰ ਲਾਏ ਗਏ ਆ ਭਰਤ ਭੂਸ਼ਣ ਆਸ਼ੂ ਵੱਲੋਂ, ਉਹਨਾਂ ਦੇ ਉੱਪਰ ਰਾਜਾ ਵੜਿੰਗ ਜੀ ਗਾਇਬ ਨੇ, ਪ੍ਰਧਾਨ ਜੀ ਗਾਇਬ ਹੁੰਦੇ ਠੀਕ ਹੈ, ਚਲੋ ਮੰਨ ਲੈਂਦੇ ਕਿ ਕੋਈ ਕਾਰਨ ਹੈ, ਪਰ ਲੁਧਿਆਣੇ ਦੇ ਐਮਪੀ ਸਾਹਿਬ ਵੀ ਨੇ ਉਹ, ਉਹਨਾਂ ਨੂੰ ਗਾਇਬ ਕਰਤਾ ਗਿਆ। ਸੋ ਅਸੀਂ ਇਸ ਕਰਕੇ ਸਵਾਲ ਪੁੱਛਿਆ ਭਾਈ ਉਹ ਸਾਡੇ ਨਾਲ ਗੁੱਸਾ ਕਰ ਲੈਂਦੇ ਆ ਰਾਜਾ ਵੜਿੰਗ ਜੀ, ਬਾਹਲਾ ਕਹਿੰਦੇ ਆ ਜੀ ਸਾਡੇ ਪਾਰਟੀ ਦਾ ਮਸਲਾ ਤੁਸੀਂ ਕਿਉਂ ਬੋਲਦੇ ਹੋ? ਅਸੀਂ ਤਾਂ ਬੋਲਾਂਗੇ ਬਈ ਜਦੋਂ ਤੁਹਾਡਾ ਕੈਂਡੀਡੇਟ ਜੋ ਇੱਥੋਂ ਲੜਾਈ ਲੜ ਰਿਹਾ ਹੋਵੇ ਉਹ ਤੁਹਾਡੀ ਤਸਵੀਰ ਨਾ ਲਾਵੇ, ਤੁਹਾਨੂੰ ਚਾਹ ਤੇ ਨਾ ਬੁਲਾਵੇ, ਤੁਹਾਡੇ ਤੋਂ ਚੋਣ ਪ੍ਰਚਾਰ ਨਾ ਕਰਾਵੇ, ਤੁਹਾਨੂੰ ਪੀਸੀ ਤੱਕ 'ਚ ਨਾ ਬੁਲਾਵੇ, ਤਾਂ ਸਵਾਲ ਤਾਂ ਉੱਠਣਗੇ। ਤੇ ਸਾਨੂੰ ਇਹ ਲੱਗਦਾ ਕਿ ਜਿਹੜੇ ਜਾਖੜ ਸਾਹਿਬ ਉੱਦਣ ਆਸ਼ੂ ਜੀ ਨੂੰ ਕਹਿ ਕੇ ਗਏ ਸੀ ਕਿ ਆਸਤੀਨ ਕੇ ਸਾਪੋਂ ਸੇ ਬਚੋ, ਤਾਂ ਮੈਨੂੰ ਲੱਗਦਾ ਕਿ ਉਹ ਆਸਤੀਨ ਦੇ ਸੱਪ ਸੀਗੇ ਜਿਹੜੇ, ਉਹ ਆਸ਼ੂ ਜੀ ਨੇ ਉਹਨਾਂ ਦੀ ਸਿਰੀ ਫੜ ਲਈ ਹੈਗੀ ਹੈ ਤੇ ਉਹਨਾਂ ਨੇ ਪਹਿਚਾਣ ਕਰ ਲਈ ਕਿ ਇਹ ਡੰਗਣਗੇ ਮੈਨੂੰ। ਤੇ ਇਸ ਕਰਕੇ ਮੇਰੇ ਹਿਸਾਬ ਨਾਲ ਉਹਨਾਂ ਨੇ ਤਸਵੀਰਾਂ ਗਾਇਬ ਕਰਤੀਆਂ। ਤੇ ਅੱਜ ਜਿਹੜੇ ਰਾਜਾ ਵੜਿੰਗ ਜੀ ਆ ਉਹ ਲੁਧਿਆਣੇ ਸ਼ਹਿਰ 'ਚ ਛੱਲੀਆਂ ਖਾਂਦੇ ਦਿਖਦੇ ਆ, ਸਾਡੇ ਵਰਕਰਾਂ ਦੇ ਘਰਾਂ 'ਚ ਚਾਹ ਪੀਂਦੇ ਹੋਏ ਦਿਖਦੇ ਆ, ਪਰ ਪਾਰਟੀ ਦਾ ਚੋਣ ਪ੍ਰਚਾਰ ਕਰਦੇ ਹੋਏ ਆਸ਼ੂ ਜੀ ਦੇ ਨਾਲ ਕਿਤੇ ਦਿਖਦੇ ਨਹੀਂ ਹੈਗੇ। ਸੇ ਇਸ ਕਰਕੇ ਸਾਡਾ ਇਹ ਸਵਾਲ ਸੀਗਾ, ਕਿਉਂਕਿ ਕੱਲ੍ਹ ਇਹਨਾਂ ਨੇ ਪੀਸੀਆਂ ਕੀਤੀਆਂ ਦੋ, ਇੱਕ ਡੇਢ ਵਜੇ ਹੁੰਦੀ ਆ, ਇੱਕ ਦੋ ਵਜੇ ਹੁੰਦੀ ਆ। ਆਸ਼ੂ ਜੀ ਅਲੱਗ ਪੀਸੀ ਕਰਦੇ ਆ, ਪ੍ਰਧਾਨ ਜੀ ਜਿਹੜੇ ਰਾਜਾ ਵੜਿੰਗ ਜੀ ਆ ਉਹ ਅਲੱਗ ਪੀਸੀ ਕਰਦੇ ਆ। ਜਦੋਂ ਪ੍ਰਧਾਨ ਨੂੰ ਪੁੱਛਿਆ ਨਾ ਜਾਵੇ, ਕੋਈ ਗੈਰਤਮੰਦ ਆਦਮੀ ਹੋਵੇ ਨਾ, ਗੈਰਤਮੰਦ, ਉਹ ਉੱਤੋਂ ਪ੍ਰਧਾਨ ਹੋਵੇ ਪਾਰਟੀ ਦਾ, ਉਹਦੇ ਨਾਲ ਐਸੀ ਖੇਹ ਹੁੰਦੀ ਹੋਵੇ ਤਾਂ ਮੇਰੇ ਹਿਸਾਬ ਨਾਲ ਉਹਨੂੰ ਹੁਣ ਤੱਕ ਅਸਤੀਫਾ ਦੇ ਦੇਣਾ ਚਾਹੀਦਾ ਸੀ, ਜਾਂ ਜਿਹੜਾ ਕਰਦਾ ਹੋਵੇ ਉਹਨੂੰ ਪਾਰਟੀ ਚੋਂ ਬਾਹਰ ਕੱਢ ਦੇਣਾ ਚਾਹੀਦਾ। ਪਰ ਦੋਨੋਂ ਚੀਜ਼ਾਂ ਦੇ ਵਿੱਚ ਨਾਕਾਮਯਾਬ ਰਹੇ ਆ, ਕਮਜ਼ੋਰ ਪ੍ਰਧਾਨ ਦਿਖਦਾ ਪਿਆ। ਇਸੇ ਕਰਕੇ ਅਸੀਂ ਉਹ ਤਸਵੀਰ ਜਾਰੀ ਕੀਤੀ ਹੈ ਕਿ ਜਿਹੜੀ ਖਾਨਾ ਜੰਗੀ ਹੈ ਤੇ ਉਹ ਜਿਹੜੇ ਜਾਖੜ ਸਾਹਿਬ ਨੇ ਜ਼ਿਕਰ ਕੀਤਾ ਸੀ, ਉਹ ਮੇਰੇ ਹਿਸਾਬ ਨਾਲ ਆਸ਼ੂ ਜੀ ਨੇ ਪਹਿਚਾਣ ਲਏ ਲੱਗਦੇ ਆ।
ਉਹਨਾਂ ਕਿਹਾ ਹੈ ਕਿ ਲੁਧਿਆਣਾ ਦੇ ਐਮਪੀ ਹੋਣ ਦਾ ਉਹਨਾਂ ਦੀ ਤਸਵੀਰ ਨਾ ਹੋਵੇ ਤਾਂ ਸੋ ਸਾਫ਼ ਮਾਇਨੇ ਕੱਢੇ ਜਾ ਸਕਦੇ ਨੇ ਕਿ ਕਾਂਗਰਸ ਵਿੱਚ ਕੀ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਆਸ਼ੂ ਨੇ ਸੁਨੀਲ ਜਾਖੜ ਦਾ ਕਿਹਾ ਮੰਨਿਆ। ਇਹੀ ਨਹੀਂ, ਉਹਨਾਂ ਕਿਹਾ ਕਿ ਇਹ ਮਹੀਨੇ ਬਾਅਦ ਰਾਜਾ ਵੜਿੰਗ ਦੀ ਪ੍ਰਧਾਨਗੀ ਦੀ ਕੁਰਸੀ ਤੇ ਲਾਂਭੇ ਹੋਣਗੇ।
ਸਾਬਕਾ ਐਮਐਲਏ ਮਨਜੀਤ ਸਿੰਘ ਮੰਨਾ, ਉਸਦੇ ਭਰਾ ਅਤੇ ਹੋਰਨਾਂ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਹਨ। ਮਾਮਲਾ ਅਕਾਲੀ ਸਰਕਾਰ ਸਮੇਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਆਪਣੀ ਹੀ ਅਕਾਲੀ ਪਾਰਟੀ ਦੇ ਵਰਕਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰਨ ਦਾ ਹੈ, ਜਿੱਥੇ ਵਿਧਾਇਕ ਦੀ ਟਿਕਟ ਨਾ ਮਿਲਣ ਕਾਰਨ ਅਕਾਲੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ ਵਿੱਚ ਸ਼ਾਮਲ ਹੋਏ ਸਨ।
ਅਕਾਲੀ ਭਾਜਪਾ ਸਮੇਂ ਇੱਕ ਕੰਡਕਟਰ ਤੋਂ ਵਿਧਾਇਕ ਅਤੇ ਵਜ਼ੀਰੀ ਦਾ ਸੁੱਖ ਭੋਗ ਚੁੱਕੇ ਦਲ ਬਦਲੂ ਸਾਬਕਾ ਵਿਧਾਇਕ ਮਨਜੀਤ ਸਿੰਘ ਮੰਨਾ, ਉਸ ਦੇ ਭਰਾ ਰਣਜੀਤ ਸਿੰਘ ਅਤੇ ਇੱਕ ਸਾਥੀ ਹਰਜੀਤ ਸਿੰਘ ਦੇ ਮਾਣਯੋਗ ਮਿਸ ਰਮਨਦੀਪ ਕੌਰ ਜੁਡੀਸ਼ੀਅਲ ਮੈਜਿਸਟ੍ਰੇਟ ਬਾਬਾ ਬਕਾਲਾ ਸਾਹਿਬ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਨੇ। ਸੋ ਪ੍ਰਾਪਤ ਜਾਣਕਾਰੀ ਅਨੁਸਾਰ ਅਕਾਲੀ ਸਰਕਾਰ ਦੇ ਸਮੇਂ ਮਿਤੀ ਅਠਾਰਾਂ ਨੌ ਦੋ ਹਜ਼ਾਰ ਪੰਦਰਾਂ ਨੂੰ ਪੁਲਿਸ ਥਾਣਾ ਖਿਲਚੀਆਂ ਵੱਲੋਂ ਇੱਕ ਗੈਰ ਰਿਆਸਤੀ ਕੇਸ ਵਿੱਚ ਉਤਪੰਨ ਹੋਏ ਝਗੜੇ ਤੋਂ ਬਾਅਦ ਉਸ ਸਮੇਂ ਦੇ ਅਕਾਲੀ ਵਿਧਾਇਕ ਮਨਜੀਤ ਸਿੰਘ ਮੰਨਾ, ਰਣਜੀਤ ਸਿੰਘ, ਦੋਵੇਂ ਪੁੱਤਰਾਨ ਮਹਿੰਦਰ ਸਿੰਘ, ਹਰਜੀਤ ਸਿੰਘ ਪੁੱਤਰ ਸੁੱਚਾ ਸਿੰਘ, ਸਾਰੇ ਵਾਸੀਆਨ ਮੀਆਂਵਿੰਡ, ਮਨਜੀਤ ਸਿੰਘ ਮੰਨਾ ਦੇ ਪੀਏ ਹਰਪ੍ਰੀਤ ਸਿੰਘ ਉਰਫ ਝੰਡਾ ਸਿੰਘ ਵਾਸੀ ਖੱਖ ਅਤੇ ਬਲਦੇਵ ਸਿੰਘ ਪੁੱਤਰ ਚਰਨ ਸਿੰਘ ਵਾਸੀ ਪਿੰਡ ਭੋਰਸ਼ੀ ਰਾਜਪੂਤਾ ਨੇ ਆਪਣੀ ਹੀ ਪਾਰਟੀ ਦੇ ਸਰਗਰਮ ਵਰਕਰ ਪੂਰਨ ਸਿੰਘ ਪੁੱਤਰ ਚੂੜ ਸਿੰਘ ਵਾਸੀ ਖਿਲਚੀਆਂ ਨੂੰ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਅਤੇ ਆਪਣੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ। ਸੋ ਉਕਤ ਦੋਸ਼ੀਆਂ ਨੇ ਪੂਰਨ ਸਿੰਘ ਦੀ ਪੱਗ ਉਤਾਰ ਦਿੱਤੀ ਅਤੇ ਉਸ ਦੇ ਕੇਸਾਂ ਅਤੇ ਦਾੜ੍ਹੀ ਦੀ ਬੇਅਦਬੀ ਵੀ ਕੀਤੀ ਗਈ ਅਤੇ ਵਿਧਾਇਕ ਅਤੇ ਇਸ ਦੇ ਸਾਥੀਆਂ ਦੇ ਅਤਿਆਚਾਰ ਤੋਂ ਪੀੜਤ ਪੂਰਨ ਸਿੰਘ ਦੇ ਲੜਕੇ ਨੇ ਇਸ ਘਟਨਾ ਸੰਬੰਧੀ ਪੁਲਿਸ ਥਾਣਾ ਇਤਲਾਹ ਦਿੱਤੀ ਅਤੇ ਸੱਟਾਂ ਸੰਬੰਧੀ ਮੈਡੀਕਲ ਕਰਵਾਉਣ ਲਈ ਪੁਲਿਸ ਡਾਕਟਰ ਦੀ ਮੰਗ ਕੀਤੀ। ਸੋ ਉਸ ਸਮੇਂ ਦੋਸ਼ੀ ਦੇ ਮੌਜੂਦਾ ਵਿਧਾਇਕ ਹੋਣ ਪੁਲਿਸ ਨੇ ਪੂਰਨ ਸਿੰਘ ਦੀ ਕੋਈ ਗੱਲ ਨਹੀਂ ਸੁਣੀ। ਸੋ ਪੀੜਤ ਦੇ ਲੜਕੇ ਨੇ ਇਸ ਸੰਬੰਧੀ ਪੰਜਾਬ ਪੁਲਿਸ ਦੇ ਹੈਲਪਲਾਈਨ ਨੰਬਰ ਇੱਕ ਸੌ ਇਕਿਆਸੀ ਤੇ ਸ਼ਿਕਾਇਤ ਵੀ ਕੀਤੀ। ਹਰਦੀਪ ਸਿੰਘ ਨੇ ਪੂਰਨ ਸਿੰਘ ਨੂੰ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਹੋਇਆ ਅਤੇ ਡਾਕਟਰ ਸਾਹਿਬ ਨੇ ਪੂਰਨ ਸਿੰਘ ਦੀ ਮੈਡੀਕਲ ਲੀਗਲ ਬਣਾ ਕੇ ਪੁਲਿਸ ਥਾਣਾ ਖਿਲਚੀਆਂ ਭੇਜੀ। ਸੋ ਪੀੜਤ ਨੇ ਇਸ ਮਾਮਲੇ ਸੰਬੰਧੀ ਉੱਚ ਪੁਲਿਸ ਅਧਿਕਾਰੀਆਂ ਨੂੰ ਇਤਲਾਹ ਦਿੱਤੀ, ਪਰ ਦੋਸ਼ੀਆਂ ਦੀ ਰਾਜਨੀਤਿਕ ਪਹੁੰਚ ਦੇ ਕਾਰਨ ਪੁਲਿਸ ਨੇ ਦੋਸ਼ੀਆਂ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ, ਜਿਸ ਤੇ ਪੂਰ ਜਿਹੜਾ ਹੈ ਪੀੜਿਤ ਪੂਰਨ ਸਿੰਘ ਨੇ ਵਕੀਲ ਵੀ ਕੇ ਜਸਵਾਲ ਰਾਈ ਜੁਡੀਸ਼ੀਅਲ ਮੈਜਿਸਟ੍ਰੇਟ ਬਾਬਾ ਬਕਾਲਾ ਸਾਹਿਬ ਦੀ ਅਦਾਲਤ ਵਿੱਚ ਇੱਕ ਸੌ ਛਪੰਜਾ ਤਿੰਨ ਸੀ ਆਰ ਪੀ ਸੀ ਤਹਿਤ ਸ਼ਿਕਾਇਤ ਦਰਜ ਕੀਤੀ ਕਿ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਨ ਦੇ ਲਈ ਪੁਲਿਸ ਥਾਣਾ ਖਿਲਚੀਆਂ ਨੂੰ ਹਦਾਇਤ ਕੀਤੀ ਜਾਏ। ਮਾਣਯੋਗ ਰੰਜੀਵਾਲ ਸਿੰਘ ਚੀਮਾ ਜੁਡੀਸ਼ੀਅਲ ਮੈਜਿਸਟ੍ਰੇਟ ਬਾਬਾ ਬਕਾਲਾ ਸਾਹਿਬ ਵੱਲੋਂ ਮਿਤੀ ਬਾਰਾਂ ਸੱਤ ਦੋ ਹਜ਼ਾਰ ਉੱਨੀ ਨੂੰ ਸਾਰੇ ਦੋਸ਼ੀਆਂ ਨੂੰ ਵੱਖ-ਵੱਖ ਧਾਰਾਵਾਂ ਤਹਿਤ ਸਮਨ ਜਾਰੀ ਕਰਕੇ ਦੋਸ਼ੀ ਜਿਹੜੇ ਨੇ ਸਾਰੇ ਹੀ ਮਿਤੀ ਅੱਠ ਅੱਠ ਦੋ ਹਜ਼ਾਰ ਉੱਨੀ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਗਏ। ਸੋ ਇਸ ਕੇਸ ਵਿੱਚ ਮਨਜੀਤ ਸਿੰਘ ਮੰਨਾ ਦਾ ਨਿੱਜੀ ਸਹਾਇਕ ਹਰਪ੍ਰੀਤ ਸਿੰਘ ਅਤੇ ਬਲਦੇਵ ਸਿੰਘ ਵਕੀਲ ਮਨਿੰਦਰ ਸਿੰਘ ਗਹਿਰੀ ਰਾਹੀ ਪੇਸ਼ ਹੋਏ, ਪਰ ਬਾਕੀ ਦੋਸ਼ੀਆਂ ਨੇ ਆਪਣੇ ਕਾਨੂੰਨੀ ਦਾਅ ਪੇਚ ਖੇਡਦਿਆਂ ਮਾਮਲੇ ਨੂੰ ਅੱਜ ਤੱਕ ਲਟਕਾਇਆ ਰੱਖਿਆ।
ਪੰਜਾਬ ਦੇ ਜਲੰਧਰ ਦੇ ਗੁਰਾਇਆ ਕਸਬੇ ਵਿੱਚ ਇੱਕ ਵਿਅਕਤੀ ਤੇ ਬੇਰਹਿਮੀ ਨਾਲ ਹਮਲੇ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਆਇਆ। ਗੁਰਾਇਆ ਥਾਣੇ ਦੀ ਪੁਲਿਸ ਨੇ ਜਿੰਮੀ ਪ੍ਰਭੂ ਅਤੇ ਗੁਰਪਾਲ ਉਰਫ ਪਾਲਾ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ।
ਪੀੜਤ ਸਤਿੰਦਰ ਸਿੰਘ ਨੇ ਕਿਹਾ ਹੈ ਕਿ ਉਸ ਤੇ ਲਵਿਸ਼ ਓਬਰਾਏ ਨੇ ਹਮਲਾ ਕੀਤਾ ਸੀ, ਪਰ ਪੁਲਿਸ ਨੇ ਅਜੇ ਤੱਕ ਲਵਿਸ਼ ਖਿਲਾਫ ਕੇਸ ਦਰਜ ਨਹੀਂ ਕੀਤਾ। ਸਤਿੰਦਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਲਵਿਸ਼ ਅਤੇ ਉਸ ਦੇ ਸਾਥੀਆਂ ਨੇ ਲੁਧਿਆਣਾ ਵਿੱਚ ਉਸ ਤੇ ਹਮਲਾ ਕੀਤਾ। ਦਰਅਸਲ ਉਸ ਸਮੇਂ ਉਹ ਪਲਕ ਰੈਸਟੋਰੈਂਟ ਵਿੱਚ ਖਾਣਾ ਖਾਣ ਗਿਆ ਸੀ। ਇਸ ਦੌਰਾਨ ਲਵਿਸ਼ ਨੇ ਖੁਦ ਆਪਣੇ ਦੋਸਤਾਂ ਨਾਲ ਮਿਲ ਕੇ ਉਸ ਤੇ ਹਮਲਾ ਕੀਤਾ।
ਮੇਰਾ ਨਾਮ ਸਤਿੰਦਰ ਸਿੰਘ ਸਨ of Ranjit Singh, ਮੈਂ ਅੱਟੇ ਪਿੰਡ ਦਾ ਰਹਿਣ ਵਾਲਾ ਹਾਂ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ।
ਮੈਂ ਇਸ ਨਿਊਜ਼ ਵਿੱਚ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਨੇ ਮੇਰਾ ਸਾਥ ਨਹੀਂ ਦਿੱਤਾ। ਮੇਰੀ ਤੇਈ ਅਪ੍ਰੈਲ ਨੂੰ ਮੇਰੀ ਲੜਾਈ ਹੋਈ, ਮੈਨੂੰ ਕੁੱਟਿਆ ਉੱਥੇ। ਮੇਰੇ ਨਾਲ ਡਿਨਰ ਕਰ ਰਿਹਾ ਸੀ ਮੇਰਾ ਫਰੈਂਡ ਲਵਿਸ਼ ਓਬਰਾਏ, ਜੋ ਲੁਧਿਆਣੇ ਦਾ ਰਹਿਣ ਵਾਲਾ ਹੈ। ਪਹਿਲਾਂ ਉਹਨੇ ਮੇਰੇ ਨਾਲ ਡਿਨਰ ਕੀਤਾ, ਫਿਰ ਕੌਫੀ ਪੀਤੀ, ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦਾ ਮੇਰੀ ਗੱਲ ਸੁਣ। ਫਿਰ ਉਹਨੇ ਸਰ ਮੈਨੂੰ ਬਹੁਤ ਮਾਰਿਆ, ਤਾਂ ਮੇਰੀ video all over world viral ਕੀਤੀ ਇੰਸਟਾਗ੍ਰਾਮ, ਸਨੈਪਚੈਟ ਐਂਡ WhatsApp 'ਤੇ। ਉਸ ਤੋਂ ਬਾਅਦ ਸਰ ਮੈਨੂੰ ਅਨਨੋਨ ਨੰਬਰਾਂ ਤੋਂ ਧਮਕੀਆਂ ਦਿੱਤੀਆਂ, ਜੋ ਕਿ ਮੈਂ ਪੁਲਿਸ ਸਟੇਸ਼ਨ ਦੇ ਵਿੱਚ ਦਿੱਤਾ ਹੋਇਆ ਉਹਨਾਂ ਦੇ ਸਕਰੀਨਸ਼ਾਟ ਲੈ ਕੇ। ਸੋ ਮੈਨੂੰ ਹਜੇ ਤੱਕ ਲੁਧਿਆਣੇ ਤੋਂ ਕੋਈ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਸੱਤ ਮਈ ਮੈਂ ਕਚਹਿਰੀਆਂ ਵਿੱਚ ਦਰਖਾਸਤ ਲਿਖਾਉਂਦਾ ਸੀਗਾ, ਤੇ ਜਿੰਮੀ ਭੁੱਲਾ ਰਾਈ ਨਾਮ ਦਾ ਫਗਵਾੜੇ ਦੇ ਕੋਲ ਰਹਿਣ ਵਾਲਾ ਬੰਦਾ, ਉਹਨੇ ਮੈਨੂੰ ਧਮਕੀ ਦਿੱਤੀ, ਜੇ ਤੂੰ ਲਵਿਸ਼ ਓਬਰਾਏ ਦੀ ਦਰਖਾਸਤ ਵਾਪਸ ਨਾ ਲਈ ਤਾਂ ਤੈਨੂੰ ਤਾਂ ਤੇਰੀ ਫੈਮਿਲੀ ਨੂੰ ਮਾਰ ਦਿੱਤਾ ਜਾਊਗਾ। ਉਹਨੇ ਛੇ ਅਪ੍ਰੈਲ ਰਾਤ ਨੂੰ ਸਾਢੇ ਸੱਤ ਅੱਠ ਵਜੇ ਮੇਰੀ ਗੱਡੀ 'ਤੇ ਗੋਲੀਆਂ ਚਲਾਈਆਂ। ਉਹ ਵੀ ਮੈਂ ਦਰਖਾਸਤ ਦਿੱਤੀ ਫਗਵਾੜੇ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਸੱਤ ਅਪ੍ਰੈਲ ਨੂੰ ਉਹਨੇ ਮੈਨੂੰ ਕਚਹਿਰੀਆਂ 'ਚ ਕੁੱਟਿਆ। ਉਹ ਵੀਡੀਓ ਆਲ ਓਵਰ ਵਰਲਡ ਉਹਨੇ ਵੀ ਪਾਤੀ ਇੰਸਟਾਗ੍ਰਾਮ, ਸਨੈਪ ਤੇ WhatsApp 'ਤੇ। ਤਾਂ ਉਹ ਵੀਡੀਓਜ਼ ਦੇ ਵਿੱਚ ਉਹਦੇ ਨਾਲ ਦਾ ਬੰਦਾ ਵੀ ਵੀਡੀਓ ਵਿੱਚ ਆ ਰਿਹਾ ਜਿਹੜਾ ਵੀਡੀਓ ਬਣਾ ਰਿਹਾ। ਤਾਂ ਮੇਰੇ ਹੈਡ ਇੰਜਰੀਜ਼ ਆ ਮੇਰੇ, I have one seventy one stitches on my head. So ਮੇਰੇ ਹਜੇ ਵੀ ਤਿੰਨ ਕਲੌਟ ਨੇ, ਪੰਜ ਰਿਕਵਰ ਹੋਏ, ਜੋ ਕਿ ਮੇਰਾ ਟਵੰਟੀ ਟਵੰਟੀ ਫੋਰ ਵਿੱਚ ਐਕਸੀਡੈਂਟ ਹੋਇਆ ਸੀ ਤਾਂ ਮੈਂ ਇਕੱਲਾ ਹੀ ਬਚਿਆ ਸੀ। ਸੋ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਕੋਈ ਵੀ। ਮੈਂ ਬਹੁਤ ਪੰਦਰਾਂ ਵੀਹ ਦਿਨ ਗਿਆ ਤਾਂ ਮੈਡਮ ਨੇ, ਮਧੂਬਾਲਾ ਮੈਮ ਨੇ, ਐਸ ਐਚ ਓ, ਉੱਦਾਂ ਵਧੀਆ ਟਰੀਟ ਕੀਤਾ, ਬਟ ਮੈਨੂੰ ਨੰਬਰ ਹੀ ਬਲੌਕ ਕਰਤਾ ਮੈਡਮ ਨੇ ਐਂਡ ਆਫ ਦਾ ਡੇ ਵੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਇਹ ਲੜਾਈ ਕਿਸ ਕਾਰਨ ਹੋਈ ਸੀ?
ਸਰ ਮੈਨੂੰ ਪਤਾ ਨਹੀਂ, ਮੈਂ ਨਾ ਖਾਣਾ ਖਾ ਰਿਹਾ ਸੀਗਾ, ਪਹਿਲਾਂ ਕੌਫੀ ਪੀਤੀ, ਫਿਰ ਮੇਰੇ ਬਾਡੀ ਦਾ ਪੁੱਛਣ ਲੱਗ ਪਿਆ, ਤੂੰ ਠੀਕ ਹੈ ਹੁਣ, ਤੇਰੀ ਇੰਜਰੀਜ਼ ਠੀਕ ਹੈ, ਰਿਕਵਰ ਕਰਦਾ ਪਿਆ? ਮੈਂ ਕਿਹਾ ਹਾਂ, ਬਸ ਮੈਡੀਸਨ ਚੱਲਦੀ ਆ ਕਿ ਸ਼ਾਇਦ ਮੇਰਾ ਆਪਰੇਟ ਹੋਵੇ, ਇੱਕ ਕਲੌਟ ਰਿਕਵਰ ਨਹੀਂ ਹੋ ਰਿਹਾ। ਫਿਰ ਸਰ ਉਹਨੇ ਮੇਰੇ ਨਾਲ ਗੱਲਾਂ ਕਰਦੇ ਨੇ ਮੇਰੇ ਕੜਾ ਮਾਰਿਆ। ਵੀਡੀਓ ਸਰ ਘੱਟੋ ਘੱਟ ਪੰਦਰਾਂ ਵੀਹ ਸੈਕਿੰਡ ਬਾਅਦ ਉਹਦੇ ਫਰੈਂਡਾਂ ਨੇ ਬਣਾਈ। ਪਹਿਲਾਂ ਮੈਨੂੰ ਉੱਦਾਂ ਹੀ ਇਕੱਲੇ ਨੇ ਕੁੱਟਿਆ ਕਾਫੀ, ਕਿਉਂਕਿ ਮੈਨੂੰ ਤਾਂ ਸਰ ਕੋਈ ਧੱਕਾ ਮਾਰੇ, ਮੈਂ ਸਟੇਬਲ ਹੋਣ ਨੂੰ ਅੱਧਾ ਮਿੰਟ ਲੱਗ ਜਾਂਦਾ ਸਰ, ਹਜੇ ਵੀ ਮੇਰੇ ਸਟਿਚਸ ਨੇ। ਸਰ ਇਹ ਲੁਧਿਆਣੇ ਦੀ ਗੱਲ, ਹਾਂਜੀ।
ਇਸ ਮਾਮਲੇ ਦੀ ਚੈਟ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਥਾਣੇ ਦੀ ਬਜਾਏ ਪੁਲਿਸ ਕਮਿਸ਼ਨਰ ਸਾਹਮਣੇ ਪੇਸ਼ ਹੋਣ ਦੀ ਧਮਕੀ ਦਿੱਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਉਹ ਪੁਲਿਸ ਕਮਿਸ਼ਨਰ ਸਾਹਮਣੇ ਪੇਸ਼ ਹੋ ਕੇ ਕਹੇ ਕਿ ਉਸ ਦੀ ਕੁੱਟਮਾਰ ਹੋਈ ਹੈ, ਤਾਂ ਉਸ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਚੋਰ ਕੌਣ ਹੈ ਤੇ ਮੂਰਖ ਕੌਣ।
ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਵੱਡੀ ਸਫਲਤਾ ਮਿਲੀ ਹੈ। ਉੱਥੇ ਹੀ ਵਿਰੋਧੀਆਂ ਨੂੰ ਇੱਕ ਵੱਡਾ ਝਟਕਾ ਲੱਗਿਆ। ਆਪ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਕਲਸੀ ਨੇ ਅੱਜ ਨਾਮੀ ਸ਼ਖਸੀਅਤ ਨੂੰ ਪਾਰਟੀ ਵਿੱਚ ਸ਼ਾਮਲ ਕਰਾਇਆ।
ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਸ਼ੈਰੀ ਕਲਸੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਆਪ ਸਰਕਾਰ ਪ੍ਰਤੀ ਵਿਸ਼ਵਾਸ ਲਗਾਤਾਰ ਵੱਧ ਰਿਹਾ ਹੈ। ਹਰ ਵਰਗ ਅਤੇ ਸਮਾਜ ਦੇ ਲੋਕ ਪਾਰਟੀ ਦੀਆਂ ਨੀਤੀਆਂ ਦਾ ਸਮਰਥਨ ਕਰ ਰਹੇ ਨੇ ਅਤੇ ਹਰ ਰੋਜ਼ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ।
ਬੀਜੇਪੀ ਪਾਰਟੀ ਤੋਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਤੋਂ ਸਾਡੇ ਭਰਾ ਨੇ ਪਾਰਟੀ ਜੁਆਇਨ ਕੀਤੀ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੀ ਐਕਟੀਵਿਟੀ ਜਿੰਨੀ ਵੀ ਸੀ, ਉਹ ਵੀਰ ਕਰਦੇ ਸੀ। ਔਰ ਪੰਕਜ ਜੀ, ਜਿਹੜੇ ਮੈਂ ਕਹਿ ਸਕਦਾ ਵੀ ਇਹ ਆਪਣੀ ਪਾਰਟੀ ਦੇ ਵਰਕਰ ਸੀ, ਐਮਸੀ ਦੀਆਂ ਇਲੈਕਸ਼ਨਾਂ ਲਾਗੇ ਆ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੋ ਗਈ ਤੇ ਕਿਤੇ ਹੋਰ ਪਾਰਟੀ 'ਚ ਚਲੇ ਗਏ, ਪਰ ਅੱਜ ਅਸੀਂ ਫਿਰ ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਕਿਉਂਕਿ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਸਾਰੀ ਟੀਮ ਦੇ ਨਾਲ, ਅਸੀਂ ਰਿਣੀ ਹਾਂ। ਉਸ ਤੋਂ ਬਾਅਦ ਸ਼ਿਵ ਸੈਨਾ ਦੇ ਸਾਡੇ ਆਗੂ ਸਹਿਬਾਨ ਆਪਣੀ ਸਾਰੀ ਟੀਮ ਦੇ ਨਾਲ ਰਮੇਸ਼ ਭਗਤ ਜੀ, ਉਹਨਾਂ ਨੇ ਵੀ ਅੱਜ ਆਪਣੇ ਆਮ ਆਦਮੀ ਪਾਰਟੀ ਸਾਡੀ ਜੁਆਇਨ ਕੀਤੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਰਡ ਨੰਬਰ ਸੱਠ ਦੇ ਵਿੱਚੋਂ ਕਈ ਨੌਜਵਾਨ ਆਗੂ, ਵਾਰਡ ਨੰਬਰ ਸੱਠ ਜਿਹੜਾ ਮੈਂ ਕਹਿ ਸਕਦਾ ਵੀ ਅੱਗੇ ਨਾਲੋਂ ਹੋਰ ਜਿਹੜਾ ਸਾਡਾ ਜਿਹੜਾ ਮਜ਼ਬੂਤੀ ਚ ਆ ਰਿਹਾ, ਸੰਨੀ ਸੰਨੀ ਜੀ ਹੋ ਗਏ, ਵਿਸ਼ਾਲ ਜੀ ਹੋ ਗਏ, ਸੰਨੀ ਗਲੋਤ, ਸਾਹਿਲ, ਵਿਕਾਸ, ਸੁਭਾਸ਼, ਵਿਸ਼ਾਲ ਜੀ, ਵਿਧੀ ਜੀ, ਪੰਕਜ ਮਹਿਤਾ ਜੀ, ਸਾਰੀ ਟੀਮ ਜਿਹੜੀ ਹੈ ਅੱਜ ਮੈਂ ਕਹਿ ਸਕਦਾ ਵੀ ਬਾਕੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਅੱਜ ਜੁਆਇਨ ਹੋਈ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਹੁਣ ਫਿਰ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ, ਕਿਉਂਕਿ ਵਿਰੋਧੀ ਥੋੜੇ ਬੁਖਲਾ ਜ਼ਰੂਰ ਗਏ ਨੇ, ਉਹ ਹੁਣ ਕੋਈ ਨਾ ਕੋਈ ਰਾਹ ਲੱਭਦੇ ਨੇ, ਕੋਈ ਨਾ ਕੋਈ ਬਹਾਨਾ ਲੱਭਦੇ ਨੇ, ਕਿਸੇ ਨਾ ਕਿਸੇ ਤਰੀਕੇ ਨੂੰ ਆਪਣੇ ਕੋਈ ਸਿੰਪਥੀ ਲੈਣ ਦੇ ਚੱਕਰ 'ਚ ਪਿਆ, ਕੋਈ ਕਿਸੇ ਨਾ ਕਿਸੇ ਬਹਾਨੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਿਛਾਂਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਇਲੈਕਸ਼ਨ ਲੜਦੀ ਹੈ। ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਹੈ। ਜੇ ਛੇ ਸੌ ਯੂਨਿਟ ਫ੍ਰੀ ਕੀਤੇ, ਉਹਨਾਂ ਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਰੱਖਿਆ ਗਿਆ। ਹਰ ਇੱਕ ਦੇ ਮੈਂ ਕਹਿ ਸਕਦਾ ਵੀ ਜਿਹਨੂੰ ਵੀ ਜਿਹੜੇ ਵੀ ਲੋੜਵੰਦ ਸੀ ਉਹਨਾਂ ਨੂੰ ਉਹਦੀ ਸਹੂਲਤ ਮਿਲੀ। ਕੋਈ ਵੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਹੂਲਤਾਂ ਨੇ, ਜੋ ਕੀਤੇ ਹੋਏ ਵਾਅਦੇ ਨੇ, ਜਿਹੜੇ ਆਸਤੇ ਆਸਤੇ ਸਾਰੇ ਪੂਰੇ ਕੀਤੇ ਜਾ ਰਹੇ ਨੇ।
ਅਖੀਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਲੁਧਿਆਣਾ ਪੱਛਮੀ ਵਿੱਚ ਆਪ ਦੀ ਲਹਿਰ ਹੈ, ਅਸੀਂ ਇਹ ਚੋਣ ਵੱਡੇ ਫਰਕ ਨਾਲ ਜਿੱਤਾਂਗੇ ਅਤੇ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਦਾ ਰਿਕਾਰਡ ਤੋੜਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਆਰੰਭੀ ਕੀਤੇ ਯੁੱਧ ਨਸ਼ਾ ਵਿਰੁੱਧ ਨੂੰ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ। ਇਸ ਲੜੀ ਤਹਿਤ ਮੋਗਾ ਵਿੱਚ ਇੱਕ ਵਿਅਕਤੀ ਵੱਲੋਂ ਗੈਰ ਤਰੀਕੇ ਨਾਲ ਬਣਾਈ ਇਮਾਰਤ ਨੂੰ ਢਹਿ ਢੇਰੀ ਕੀਤਾ ਗਿਆ।
ਜਾਣਕਾਰੀ ਦਿੰਦੇ ਹੋਏ ਐਸਐਸਪੀ ਅਜੇ ਗਾਂਧੀ ਨੇ ਦੱਸਿਆ ਹੈ ਕਿ ਨੀਤੀ ਰਾਮ ਦੇ ਨਸ਼ਾ ਤਸਕਰ ਦੇ ਘਰ ਤੇ ਕਾਰਵਾਈ ਕੀਤੀ ਗਈ, ਜਿਸ ਨੇ ਗੈਰ ਕਾਨੂੰਨੀ ਤਰੀਕੇ ਨਾਲ ਉਸ ਦੀ ਉਸਾਰੀ ਕੀਤੀ ਹੋਈ ਸੀ, ਜਿਸ ਨੂੰ ਕਿ ਢਾਹਿਆ ਗਿਆ ਹੈ।
ਅਸੀਂ ਸਫੀਸ਼ੀਐਂਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਹੈ ਸਾਡੇ ਵੱਲੋਂ, ਤਾਂ ਕਿ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਾ ਆਏ। ਤੇ ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਕਾਰਡ ਚੈੱਕ ਕੀਤਾ ਹੈ ਤੇ ਇੱਕ ਬੰਦਾ ਜਿਹਦਾ ਨਾਮ ਮਿੱਤੀ ਹੈ, ਇਹਦੇ ਟੋਟਲ ਤੇਤੀ ਐਫ ਆਈ ਆਰ ਦਰਜ ਨੇ। ਇਹਨੇ ਇਲੀਗਲ ਤਰੀਕੇ ਨਾਲ ਆਪਣਾ ਜਿਹੜਾ ਘਰ ਹੈ ਉਹ ਬਣਾਇਆ ਹੋਇਆ ਸੀ। ਜਿਹੜੀ ਲਾਜ਼ ਹੈਗੇ, ਉਹਦੀ ਵਾਇਲੇਸ਼ਨ ਕੀਤੀ ਹੋਈ ਸੀ। ਉਹਦੇ ਤਹਿਤ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈ, ਉਹ ਬਣਦੀ ਕਾਰਵਾਈ ਆਪਣੀ ਕਰ ਰਹੀ ਹੈ, ਐਨਕਰੋਚਮੈਂਟ ਜਿਹੜਾ ਹੈ ਉਹ ਰਿਮੂਵ ਕਰਾ ਰਹੀ ਹੈ ਤੇ ਅਸੀਂ ਸਫੀਸ਼ੀਐਂਟ ਫੋਰਸ ਲਾਈ ਹੋਈ ਹੈ ਇੱਥੇ। ਐਸਪੀ ਸਾਹਿਬ, ਡੀਐਸਪੀ ਸਾਹਿਬ ਤੇ sufficient number of police personnel ਜਿਹੜੇ ਨੇ ਉਹ ਹਾਜ਼ਰ ਨੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the situation ਨਾ ਕ੍ਰੀਏਟ ਹੋਵੇ।
ਕਿੰਨੇ ਘਰਾਂ ਤੇ ਕਾਰਵਾਈ ਕੀਤੀ ਗਈ ਸਰ ਅੱਜ?
ਉਹ ਟੋਟਲ ਇੱਕ ਘਰ ਹੈ ਜਿਹੜਾ ਇਲੀਗਲ ਤਰੀਕੇ ਨਾਲ ਬਣਿਆ ਹੋਇਆ ਹੈ, ਉਹਦੇ ਕਾਰ- ਕਾਰਵਾਈ ਜਿਹੜੀ ਹੈ ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ।
ਸਰ, ਦੂਸਰਾ ਕੋਈ ਹੋਰ ਘਰ ਆਇਡੈਂਟੀਫਾਈ ਹੋਇਆ ਸਰ?
ਉਹ ਸਾਰਾ ਚੈੱਕ ਕਰ ਲੈਂਦੇ ਆ ਹਜੇ ਮੌਕੇ ਤੇ।
ਸਰ, ਇੱਕ ਵਾਰੀ ਰਿਪੀਟ ਕਰ ਦਿਓ, ਕਿੰਨੇ ਪਰਚੇ ਦਰਜ ਆ ਸਰ?
ਇਹਦੇ ਟੋਟਲ ਤੇਤੀ ਐਫ ਆਈ ਆਰ ਦਰਜ ਨੇ। ਐਨਡੀਪੀਐਸ ਐਕਟ ਤੇ ਐਕਸਾਈਜ਼ ਐਕਟ ਤੇ ਹੋਰ ਵੱਖਰੀ ਵੱਖਰੀ ਧਾਰਾਵਾਂ ਦੇ ਤਹਿਤ ਇਹਦੇ ਟੋਟਲ ਤੇਤੀ ਐਫ ਆਈ ਆਰ ਦਰਜ ਨੇ ਤੇ ਆ ਬੰਦਾ ਕਈ ਮੁਕੱਦਮਿਆਂ ਦੇ ਵਿੱਚ ਵਾਂਟਡ ਵੀ ਹੈ।
ਸਰ, ਇਹਨਾਂ ਨੂੰ ਪਹਿਲਾਂ ਕੋਈ ਨੋਟਿਸ ਦਿੱਤਾ ਗਿਆ ਸੀ ਪਰਿਵਾਰ ਨੂੰ?
ਹਾਂਜੀ, ਪੂਰੀ ਜਿਹੜੀ ਬਣਦੀ ਕਾਰਵਾਈ ਹੈ ਉਹ ਸਾਡੇ ਕੋਲ ਮਿਊਨਿਸਪਲ ਕਾਰਪੋਰੇਸ਼ਨ ਦੇ ਆਫੀਸਰਸ ਵੀ ਹੈਗੇ ਮੌਕੇ ਤੇ। ਇਹਨਾਂ ਦੇ ਵੱਲੋਂ ਜਿਹੜੀ ਬਣਦੀ ਕਾਰਵਾਈ ਸੀ, ਜਿਹੜਾ ਪ੍ਰੋਸੀਜਰ ਹੈ, ਉਹ ਸਾਰਾ ਐਜ਼ ਪਰ ਲਾਅ ਫੋਲੋ ਕੀਤਾ ਗਿਆ ਹੈ ਜੀ।
ਇਸ ਮੌਕੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜੇਕਰ ਕੋਈ ਨਸ਼ੇ ਵੇਚਦਾ ਹੈ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਨਿਡਰ ਹੋ ਕੇ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਵਿਰੁੱਧ ਲਗਾਤਾਰ ਕਾਰਵਾਈ ਜਾਰੀ ਹੈ। ਇਸੇ ਤਹਿਤ ਅੰਤਰਰਾਸ਼ਟਰੀ ਨਸ਼ਾ ਤਸਕਰ ਰੈਕਟ ਦਾ ਪਤਾ ਲੱਗਿਆ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ ਇੱਕ ਟਰੱਕ ਸਮੇਤ ਪੰਜ ਕੁਇੰਟਲ ਭੁੱਕੀ ਬਰਾਮਦ ਕੀਤੀ ਗਈ ਹੈ।
ਜਾਣਕਾਰੀ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਨੇ ਖਾਸ ਮੁਖਬਰੀ ਦੇ ਆਧਾਰ ਤੇ ਕਾਰਵਾਈ ਕੀਤੀ ਹੈ। ਦਰਅਸਲ ਦਾਣਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਟਰੱਕ ਨੂੰ ਚੈੱਕ ਕੀਤਾ ਗਿਆ। ਟਰੱਕ ਵਿੱਚ ਮੌਜੂਦ ਨੌਜਵਾਨ ਨੇ ਆਪਣਾ ਨਾਮ ਪਿੰਟੂ ਸਿੰਘ ਰਾਵਤ ਪੁੱਤਰ ਨਰਾਇਣ ਸਿੰਘ ਨਿਵਾਸੀ ਪਿੰਡ ਖੇੜੀ, ਜ਼ਿਲ੍ਹਾ ਅਜਮੇਰ, ਰਾਜਸਥਾਨ ਦੱਸਿਆ। ਟਰੱਕ ਦੀ ਤਲਾਸ਼ੀ ਦੌਰਾਨ ਉਸ ਵਿੱਚੋਂ ਪੱਚੀ ਕਾਲੇ ਗੱਟੇ ਮਿਲੇ ਨੇ, ਜਿਨ੍ਹਾਂ ਦੇ ਵਿੱਚ ਭੁੱਕੀ ਦਾ ਚੂਰਾ ਪੋਸਤ ਸੀ। ਇਸ ਦੀ ਕੁੱਲ ਮਾਤਰਾ ਪੰਜ ਸੌ ਕਿਲੋਗ੍ਰਾਮ ਯਾਨੀ ਕਿ ਪੰਜ ਕੁਇੰਟਲ ਹੋਈ ਹੈ। ਉਕਤ ਦੋਸ਼ੀ ਖਿਲਾਫ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਐਨਡੀਪੀਐਸ ਐਕਟ ਦੀ ਧਾਰਾ ਪੰਦਰਾਂ ਸੀ ਅਧੀਨ ਐਫ ਆਈ ਆਰ ਦਰਜ ਕੀਤੀ ਗਈ ਹੈ।
ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੀ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਪੁਲਿਸ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ ਪੰਜ ਕੁਇੰਟਲ। ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕੱਦਮੇ ਦੀ ਜੀ। ਔਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ, ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਅ, ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ ਰਾਵਤ, ਸੋ ਇਹ ਅਸੀਂ ਐਪਰੀਹੈਂਡ ਕੀਤਾ ਹੈ ਤੇ ਇਹ ਇੱਕ ਟਰੱਕ ਚਲਾ ਰਿਹਾ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ। ਸੋ ਜਦੋਂ ਇਹਦੀ ਤਲਾਸ਼ੀ ਅ, ਕੀਤੀ ਗਈ properly after the legal procedure follow ਜੋ ਕੀਤਾ ਐਨਡੀਪੀਐਸ ਐਕਟ ਦਾ। ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ ਪੰਜ ਕੁਇੰਟਲ ਪੰਜ ਸੌ ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ। ਤੇ ਇੱਕ ਟਰੱਕ ਬੀਅਰਿੰਗ ਨੰਬਰ ਹੈਗਾ ਰਾਜਸਥਾਨ R J zero nine G C one one eight five। ਸੋ ਜੋ ਇਹ 'ਚ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ ਰਾਵਤ, son of Narayan Singh Rawat, resident of Ajmer district, Rajasthan. ਸੋ ਇਹਦੇ 'ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ, F I R number ninety nine under section fifteen C। ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ, ਇਸ ਰੈਕੇਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਉਸ ਤੇ ਫਰਦਰ ਜੋ ਵੀ ਲੀਗਲ ਐਕਸ਼ਨ ਬਣਦਾ ਉਹ ਕੀਤਾ ਜਾਊਗਾ।
ਦੱਸ ਦਈਏ ਕਿ ਇਸ ਦੋਸ਼ੀ ਦੀ ਪਛਾਣ ਪਿੰਟੂ ਸਿੰਘ ਰਾਵਤ, ਪੁੱਤਰ ਨਰਾਇਣ ਸਿੰਘ ਰਾਵਤ, ਨਿਵਾਸੀ ਪਿੰਡ ਖੇੜੀ, ਜ਼ਿਲ੍ਹਾ ਅਜਮੇਰ, ਰਾਜਸਥਾਨ ਵਜੋਂ ਹੋਈ। ਡਰੱਗ ਸਪਲਾਈ ਚੇਨ ਨਾਲ ਜੁੜੇ ਸਰੋਤਾਂ, ਆਵਾਜਾਈ ਰੂਟਾਂ ਅਤੇ ਸੰਭਾਵਿਤ ਬੈਕਵਰਡ ਫਾਰਵਰਡ ਲਿੰਕਾਂ ਦੀ ਪਛਾਣ ਕਰਨ ਲਈ ਜਾਂਚ ਜਾਰੀ ਹੈ। ਸੋ ਮੁਕਤਸਰ ਸਾਹਿਬ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਹੈ।
ਬਕਰੀਦ ਦੇ ਮੌਕੇ ਤੇ ਜਲੰਧਰ ਦੀ ਈਦਗਾਹ 'ਚ ਹਜ਼ਾਰਾਂ ਲੋਕਾਂ ਨੇ ਨਮਾਜ਼ ਅਦਾ ਕੀਤੀ ਹੈ। ਨਮਾਜ਼ ਅਦਾ ਕਰਨ ਆਏ ਮੁਸਲਮਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕੁਰਬਾਨੀ ਤੇ ਰਾਜਨੀਤੀ ਕਰਨਾ ਬੰਦ ਕਰਨੀ ਚਾਹੀਦੀ ਹੈ। ਸਰਕਾਰ ਨੇ ਬਕਰੀਦ ਤੋਂ ਇੱਕ ਦਿਨ ਪਹਿਲਾਂ ਕੁਰਬਾਨੀ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸਨ, ਜਿਸ ਵਿੱਚ ਕਿਹਾ ਗਿਆ ਸੀ ਕਿ ਹਦਾਇਤਾਂ ਦੀ ਪਾਲਣਾ ਨਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਬਕਰੀਦ ਦੇ ਮੌਕੇ ਤੇ ਹਜ਼ਾਰਾਂ ਮੁਸਲਿਮ ਭਾਈਚਾਰੇ ਦੇ ਆਗੂ ਮਸਜਿਦ ਵਿੱਚ ਇਕੱਠੇ ਹੋਏ, ਜਿਨ੍ਹਾਂ ਉੱਥੇ ਨਮਾਜ਼ ਅਦਾ ਕੀਤੀ ਹੈ। ਇਸ ਨਮਾਜ਼ ਵਿੱਚ ਉਹਨਾਂ ਨੇ ਅਮਨ ਅਤੇ ਚੈਨ ਲਈ ਪ੍ਰਾਰਥਨਾ ਕੀਤੀ। ਬਕਰੀਦ ਤੇ ਨਮਾਜ਼ ਅਦਾ ਕਰਨ ਦਾ ਮੁਸਲਿਮ ਧਰਮ ਲਈ ਆਪਣਾ ਮਹੱਤਵ ਹੈ।
ਈਦ ਉਲ ਅਜ਼ਹਾ ਦਾ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਹ ਤਿਉਹਾਰ ਅਸਲ ਦੇ ਵਿੱਚ ਇੱਕ ਕੁਰਬਾਨੀ ਦਾ ਤਿਉਹਾਰ ਹੈ, ਜਿਹਨੂੰ ਭਾਰਤ ਦੇ ਵਿੱਚ ਬਕਰੀਦ ਵੀ ਕਿਹਾ ਜਾਂਦਾ ਹੈ। ਅਸਲ 'ਚ ਇਸ ਤਿਉਹਾਰ ਦੇ ਵਿੱਚ ਕੁਰਬਾਨੀ ਜਿਹੜੀ ਹੈ ਅੱਲ੍ਹਾ ਦੀ ਰਾਹ ਦੇ ਵਿੱਚ ਕੀਤੀ ਜਾਂਦੀ ਹੈ, ਆਪਣੇ ਮਾਲ ਦੀ ਕੁਰਬਾਨੀ। ਉਹ ਜ਼ਰੂਰੀ ਨਹੀਂ ਕਿ ਬੱਕਰਾ ਜ਼ਿਬਾ ਕਰਕੇ ਹੀ, ਕਈ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਜਿਹੜੀ ਹੈ ਜਿਹੜੇ ਜਾਨਵਰ ਹੈ ਉਹਨਾਂ ਨੂੰ ਹਲਾਲ ਕਰਕੇ, ਜ਼ਿਬਾ ਕਰਕੇ ਉਹਦੀ ਕੁਰਬਾਨੀ ਜਿਹੜੀ ਹੈ ਆਪਣੇ ਮਾਲ ਦੀ ਅੱਲ੍ਹਾ ਦੀ ਬਾਰਗਾਹ ਦੇ ਵਿੱਚ ਭੇਟ ਕੀਤੀ ਜਾਂਦੀ ਹੈ। ਬਟ ਮੈਂ ਅੱਜ ਇਸ ਮੁਕੱਦਸ ਮੌਕੇ 'ਤੇ ਸਾਰੀ ਜਿਹੜੀ ਵੀ ਕੌਮ ਹੈ ਸਾਡੀ, ਮੈਂ ਉਹਨਾਂ ਨੂੰ ਇੱਕ ਮੈਸੇਜ ਅੱਜ ਦੇਣਾ ਚਾਹੁੰਦਾ ਕਿ ਕੁਰਬਾਨੀ ਸਿਰਫ ਆਪਾਂ ਆਪਣੇ ਮਾਲ ਦੀ ਨਹੀਂ ਦੇਣੀ, ਕੁਰਬਾਨੀ ਆਪਾਂ ਆਪਣੇ ਹੰਕਾਰ ਦੀ ਵੀ ਦੇਣੀ ਹੈ। ਜੋ ਸਾਡੇ ਦਿਲਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਜਿਹੜੀ ਕੁੜੱਤਣ ਹੈ ਮਨਾਂ ਦੇ ਵਿੱਚ, ਉਸ ਕੁੜੱਤਣ ਦੀ ਜਿਹੜੀ ਅੱਜ ਉਹ ਵੀ ਕੁਰਬਾਨੀ ਅਸੀਂ ਦੇਣੀ ਹੈ। ਅਸੀਂ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿਣਾ ਹੈ, ਇੱਕ ਦੂਸਰੇ ਦੀ ਸਪੋਰਟ ਕਰਨੀ ਹੈ, ਇਸ ਮੁਲਕ ਲਈ ਕੰਮ ਕਰਨਾ ਹੈ। ਨਫ਼ਰਤਾਂ ਜਿਹੜੀਆਂ ਹੈਗੀਆਂ ਸਾਡੇ ਵਿੱਚ, ਉਹਨਾਂ ਨਫ਼ਰਤਾਂ ਨੂੰ ਖਤਮ ਕਰਨਾ ਹੈ, ਮੁਹੱਬਤ ਦਾ ਪੈਗਾਮ ਦੇਣਾ ਹੈ। ਇਹੀ ਈਦ ਵੀ ਸਿਖਾਉਂਦੀ ਹੈ, ਈਦ ਦਾ ਮਤਲਬ ਵੀ ਇਹੀ ਹੈ। ਅਸਲ ਈਦ ਇਹੀ ਹੈ ਕਿ ਤੁਸੀਂ ਪਿਆਰ ਦਾ ਪੈਗਾਮ ਦਿਓ। ਮੈਂ ਆਪਣੇ ਵੱਲੋਂ ਈਦਗਾਹ ਮਸਜਿਦ ਕਮੇਟੀ ਸੈਂਟਰ ਆਫ ਮੁਸਲਿਮ ਪੰਜਾਬ ਪੂਰੇ ਸੈਂਟਰ ਵੱਲੋਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਰ ਇਹ ਗੱਲ ਜਿਹੜੀ ਮੈਂ ਕਹਿਣ ਜਾ ਰਿਹਾ, ਹਾਲਾਂਕਿ ਮੌਕਾ ਤਾਂ ਨਹੀਂ ਹੈ, ਈਦ ਦਾ ਮੌਕਾ ਹੈ, ਬਟ ਬੜਾ ਅਫਸੋਸ ਹੁੰਦਾ ਹੈ ਉਸ ਵਕਤ ਜਦੋਂ ਸੂਬੇ ਦਾ ਮੁੱਖ ਮੰਤਰੀ ਇੱਕ ਮੈਸੇਜ ਲਾਵੇ ਕਿ ਮੈਂ ਈਦਗਾਹ ਦੇ ਵਿੱਚ ਆਉਣਾ ਈਦ ਦੇ ਮੌਕੇ ਤੇ, ਤੇ ਅਸੀਂ ਉਹਨਾਂ ਦਾ ਅਰੇਂਜਮੈਂਟ ਕਰੀਏ ਇੱਥੇ ਇੱਥੇ ਆਉਣ ਦਾ, ਉਹਨਾਂ ਨੂੰ ਸਟੇਜ ਦਈਏ, ਉਹਨਾਂ ਦੀ ਸਪੋਰਟ ਕਰੀਏ, ਔਰ ਇੱਥੇ ਖੜ੍ਹੇ ਹੋ ਕੇ ਮੁੱਖ ਮੰਤਰੀ ਸਾਹਿਬ ਕਹਿ ਕੇ ਜਾਣ ਕਿ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਇਸ ਈਦਗਾਹ ਵਾਸਤੇ।
ਇਸ ਦੌਰਾਨ ਉਹਨਾਂ ਅੱਜ ਦੇ ਦਿਨ ਈਦਗਾਹ ਵਿੱਚ ਹਰ ਇੱਕ ਧਰਮ ਦਾ ਵਿਅਕਤੀ ਆ ਕੇ ਈਦ ਦੀਆਂ ਮੁਬਾਰਕਾਂ ਦਿੱਤੀਆਂ ਨੇ। ਨਾਲ ਹੀ ਉਹਨਾਂ ਇਹ ਵੀ ਦੱਸਿਆ ਹੈ ਕਿ ਇਸ ਵਾਰ ਕਿਸੇ ਵੀ ਰਾਜਨੀਤਿਕ ਵਿਅਕਤੀ ਵੱਲੋਂ ਆ ਕੇ ਈਦਗਾਹ ਦੇ ਵਿੱਚ ਹਿੱਸਾ ਨਹੀਂ ਲਿਆ ਗਿਆ, ਜੋ ਕਿ ਬੇਹੱਦ ਹੀ ਅਫਸੋਸਜਨਕ ਹੈ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।